ਜ਼ਿੰਦਗੀ ਵਿੱਚ ਸਭ ਤੋਂ ਵੱਡਾ ਦਰਦ ਗਰੀਬ ਹੋਣਾ ਨਹੀਂ ਹੁੰਦਾ। ਸਭ ਤੋਂ ਵੱਡਾ ਦਰਦ ਉਹ ਦਿਨ ਹੁੰਦਾ ਹੈ ਜਦੋਂ ਲੋਕ ਤੁਹਾਨੂੰ ਪਹਿਲਾਂ ਵਰਗਾ ਸੀਰੀਅਸ ਨਹੀਂ ਲੈਂਦੇ, ਜਦੋਂ ਤੁਹਾਡੀ ਗੱਲ ਕਮਰੇ ਵਿੱਚ ਗੂੰਜਦੀ ਨਹੀਂ, ਜਦੋਂ ਤੁਸੀਂ ਉੱਥੇ ਹੁੰਦੇ ਹੋ ਪਰ ਤੁਹਾਡੀ ਮੌਜੂਦਗੀ ਕਿਸੇ ਨੂੰ ਮਹਿਸੂਸ ਨਹੀਂ ਹੁੰਦੀ। ਉਹ ਪਲ ਬਹੁਤ ਚੁੱਪ ਹੁੰਦਾ ਹੈ। ਕੋਈ ਸ਼ੋਰ ਨਹੀਂ, ਕੋਈ ਲੜਾਈ ਨਹੀਂ, ਕੋਈ ਬਹਿਸ ਨਹੀਂ, ਪਰ ਅੰਦਰੋਂ ਕੁਝ ਟੁੱਟ ਜਾਂਦਾ ਹੈ। ਕਿਉਂਕਿ ਇੱਜ਼ਤ ਸਿਰਫ ਲੋਕਾਂ ਵੱਲੋਂ ਮਿਲਣ ਵਾਲੀ ਚੀਜ਼ ਨਹੀਂ ਹੁੰਦੀ। ਇੱਜ਼ਤ ਅਸਲ ਵਿੱਚ ਆਪਣੇ ਆਪ ਨਾਲ ਕੀਤੀ ਗਈ ਇੱਕ ਸੰਧੀ ਹੁੰਦੀ ਹੈ। ਜਿਸ ਦਿਨ ਉਹ ਸੰਧੀ ਟੁੱਟਦੀ ਹੈ, ਉਸ ਦਿਨ ਦੁਨੀਆ ਵੀ ਤੁਹਾਨੂੰ ਵੱਖਰੇ ਤਰੀਕੇ ਨਾਲ ਦੇਖਣਾ ਸ਼ੁਰੂ ਕਰ ਦਿੰਦੀ ਹੈ। ਅਕਸਰ ਅਸੀਂ ਸੋਚਦੇ ਹਾਂ ਕਿ ਲੋਕ ਬਦਲ ਗਏ ਨੇ, ਉਹ ਪਹਿਲਾਂ ਵਰਗੇ ਨਹੀਂ ਰਹੇ, ਉਹ ਹੁਣ ਇੱਜ਼ਤ ਨਹੀਂ ਕਰਦੇ। ਪਰ ਸੱਚ ਇਹ ਹੁੰਦਾ ਹੈ ਕਿ ਕਈ ਵਾਰ ਅਸੀਂ ਖੁਦ ਬਦਲ ਗਏ ਹੁੰਦੇ ਹਾਂ। ਕਦੇ ਆਪਣੇ ਵਾਅਦੇ ਤੋੜ ਕੇ, ਕਦੇ ਆਪਣੀ ਗੱਲ ਤੇ ਨਾ ਟਿਕ ਕੇ, ਕਦੇ ਹਰ ਕਿਸੇ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਕੇ, ਕਦੇ ਆਪਣੇ ਸਟੈਂਡਰਡਸ ਆਪ ਹੀ ਡੇਗ ਕੇ। ਇੱਜ਼ਤ ਇੱਕ ਦਿਨ ਵਿੱਚ ਨਹੀਂ ਜਾਂਦੀ, ਉਹ ਹੌਲੀ-ਹੌਲੀ ਘਟਦੀ ਹੈ, ਬਿਲਕੁਲ ਉਸ ਮਿੱਟੀ ਵਾਂਗ ਜੋ ਹਰ ਰੋਜ਼ ਥੋੜ੍ਹੀ-ਥੋੜ੍ਹੀ ਖਿਸਕਦੀ ਰਹਿੰਦੀ ਹੈ ਅਤੇ ਇੱਕ ਦਿਨ ਪਤਾ ਲੱਗਦਾ ਹੈ ਕਿ ਹੇਠਾਂ ਕੁਝ ਵੀ ਮਜ਼ਬੂਤ ਨਹੀਂ ਬਚਿਆ। ਸਭ ਤੋਂ ਦੁੱਖ ਦੀ ਗੱਲ ਇਹ ਹੁੰਦੀ ਹੈ ਕਿ ਜਦੋਂ ਇੱਜ਼ਤ ਘਟਦੀ ਹੈ ਤਾਂ ਕੋਈ ਸਿੱਧਾ ਕਹਿ ਕੇ ਨਹੀਂ ਦੱਸਦਾ। ਲੋਕ ਹੌਲੀ-ਹੌਲੀ ਦੂਰ ਹੋਣ ਲੱਗ ਪੈਂਦੇ ਨੇ, ਤੁਹਾਡੀ ਗੱਲ ਅਣਸੁਣੀ ਹੋਣ ਲੱਗ ਪੈਂਦੀ ਹੈ, ਤੁਹਾਡੇ ਫੈਸਲੇ ਹਲਕੇ ਸਮਝੇ ਜਾਣ ਲੱਗ ਪੈਂਦੇ ਨੇ ਅਤੇ ਇੱਕ ਦਿਨ ਤੁਸੀਂ ਮਹਿਸੂਸ ਕਰਦੇ ਹੋ ਕਿ ਤੁਸੀਂ ਉਹੀ ਹੋ, ਪਰ ਦੁਨੀਆ ਲਈ ਹੁਣ ਤੁਸੀਂ ਪਹਿਲਾਂ ਵਰਗੇ ਨਹੀਂ ਰਹੇ। ਇਸ ਪਲ ਤੇ ਬਹੁਤ ਸਾਰੇ ਲੋਕ ਟੁੱਟ ਜਾਂਦੇ ਨੇ, ਕੁਝ ਗੁੱਸੇ ਵਿੱਚ ਆ ਜਾਂਦੇ ਨੇ, ਕੁਝ ਲੋਕਾਂ ਨੂੰ ਦੋਸ਼ ਦੇਣ ਲੱਗ ਪੈਂਦੇ ਨੇ ਅਤੇ ਕੁਝ ਆਪਣੇ ਆਪ ਨੂੰ ਹੀ ਖਤਮ ਸਮਝ ਲੈਂਦੇ ਨੇ। ਪਰ ਸੱਚ ਇਹ ਹੈ, ਜੋ ਚੀਜ਼ ਚੁੱਪਚਾਪ ਗੁਆਚਦੀ ਹੈ, ਉਹ ਚੁੱਪਚਾਪ ਵਾਪਸ ਵੀ ਬਣ ਸਕਦੀ ਹੈ। ਇੱਜ਼ਤ ਕੋਈ ਤੋਹਫਾ ਨਹੀਂ ਹੁੰਦੀ ਜੋ ਕੋਈ ਤੁਹਾਨੂੰ ਦੇ ਦੇਵੇ। ਇੱਜ਼ਤ ਇੱਕ ਨਤੀਜਾ ਹੁੰਦੀ ਹੈ ਤੁਹਾਡੀ ਸੋਚ ਦਾ, ਤੁਹਾਡੇ ਰਵੱਈਏ ਦਾ, ਤੁਹਾਡੇ ਚੁੱਪਚਾਪ ਕੀਤੇ ਕੰਮਾਂ ਦਾ। ਇੱਜ਼ਤ ਮੰਗੀ ਨਹੀਂ ਜਾਂਦੀ, ਇੱਜ਼ਤ ਬਣਾਈ ਜਾਂਦੀ ਹੈ ਅਤੇ ਇੱਜ਼ਤ ਬਣਾਉਣ ਦਾ ਸਫ਼ਰ ਸ਼ੋਰ ਨਾਲ ਨਹੀਂ ਹੁੰਦਾ। ਇਹ ਸਫ਼ਰ ਚੁੱਪ ਨਾਲ ਹੁੰਦਾ ਹੈ। ਇਹ ਸਫ਼ਰ ਆਪਣੇ ਆਪ ਨਾਲ ਇਮਾਨਦਾਰ ਹੋਣ ਨਾਲ ਹੁੰਦਾ ਹੈ। ਅੱਜ ਦੀ ਇਹ ਆਡੀਓ ਬੁੱਕ ਉਸ ਸਫ਼ਰ ਬਾਰੇ ਹੈ, ਉਸ ਸਫ਼ਰ ਬਾਰੇ ਜਿੱਥੇ ਇੱਕ ਇਨਸਾਨ ਆਪਣੀ ਗੁਆਚੀ ਹੋਈ ਇੱਜ਼ਤ ਵਾਪਸ ਬਣਾਉਂਦਾ ਹੈ, ਬਿਨਾਂ ਕਿਸੇ ਨੂੰ ਕੁਝ ਸਾਬਿਤ ਕੀਤੇ, ਸਿਰਫ ਆਪਣੇ ਆਪ ਨੂੰ ਬਦਲ ਕੇ। ਇਹ ਕੋਈ ਜਾਦੂ ਦੀ ਕਹਾਣੀ ਨਹੀਂ ਹੈ, ਇਹ ਕੋਈ ਇੱਕ ਰਾਤ ਦੀ ਤਬਦੀਲੀ ਨਹੀਂ ਹੈ। ਇਹ ਇੱਕ ਚੁੱਪਚਾਪ ਬਣਨ ਵਾਲਾ ਸਫ਼ਰ ਹੈ, ਇੱਕ ਅਜਿਹਾ ਸਫ਼ਰ ਜਿੱਥੇ ਪਹਿਲਾਂ ਇਨਸਾਨ ਆਪਣੇ ਆਪ ਨੂੰ ਫਿਰ ਤੋਂ ਸੀਰੀਅਸ ਲੈਣਾ ਸਿੱਖਦਾ ਹੈ, ਫਿਰ ਆਪਣੀਆਂ ਆਦਤਾਂ ਬਦਲਦਾ ਹੈ, ਫਿਰ ਆਪਣਾ ਰਵੱਈਆ, ਫਿਰ ਆਪਣੀ ਸੋਚ ਅਤੇ ਆਖਿਰ ਵਿੱਚ ਆਪਣੀ ਪਹਿਚਾਨ। ਬਹੁਤ ਸਾਰੇ ਲੋਕ ਸੋਚਦੇ ਨੇ ਕਿ ਇੱਜ਼ਤ ਪੈਸੇ ਨਾਲ ਆਉਂਦੀ ਹੈ, ਪਰ ਇਹ ਪੂਰੀ ਸੱਚਾਈ ਨਹੀਂ। ਇੱਜ਼ਤ ਸਭ ਤੋਂ ਪਹਿਲਾਂ ਕੈਰੈਕਟਰ ਨਾਲ ਆਉਂਦੀ ਹੈ, ਫਿਰ ਡਿਸਪਲਿਨ ਨਾਲ, ਫਿਰ ਕੰਸਿਸਟੈਂਸੀ ਨਾਲ। ਪੈਸਾ ਬਾਅਦ ਵਿੱਚ ਆ ਸਕਦਾ ਹੈ, ਪਰ ਜੇ ਕੈਰੈਕਟਰ ਨਹੀਂ ਹੈ ਤਾਂ ਪੈਸਾ ਵੀ ਇੱਜ਼ਤ ਨਹੀਂ ਦਿਵਾ ਸਕਦਾ। ਇਸ ਆਡੀਓ ਬੁੱਕ ਵਿੱਚ ਅਸੀਂ ਉਹ ਰਸਤਾ ਵੇਖਾਂਗੇ ਜਿੱਥੇ ਇੱਕ ਇਨਸਾਨ ਚੁੱਪਚਾਪ ਆਪਣੇ ਆਪ ਨੂੰ ਦੁਬਾਰਾ ਬਣਾਉਂਦਾ ਹੈ ਅਤੇ ਉਸ ਦੇ ਨਾਲ-ਨਾਲ ਦੁਨੀਆ ਵੀ ਉਸ ਨੂੰ ਨਵੇਂ ਤਰੀਕੇ ਨਾਲ ਦੇਖਣਾ ਸ਼ੁਰੂ ਕਰ ਦਿੰਦੀ ਹੈ।
ਜੇ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਲੋਕ ਤੁਹਾਨੂੰ ਪਹਿਲਾਂ ਵਰਗਾ ਨਹੀਂ ਲੈਂਦੇ, ਜੇ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਤੁਹਾਡੀ ਵੈਲਿਊ ਘਟ ਗਈ ਹੈ, ਤਾਂ ਇਹ ਸਫ਼ਰ ਤੁਹਾਡੇ ਲਈ ਹੈ, ਕਿਉਂਕਿ ਇੱਜ਼ਤ ਖਤਮ ਨਹੀਂ ਹੁੰਦੀ, ਇੱਜ਼ਤ ਸਿਰਫ ਸੌਂ ਜਾਂਦੀ ਹੈ ਅਤੇ ਉਸ ਨੂੰ ਜਗਾਇਆ ਜਾ ਸਕਦਾ ਹੈ। ਇੱਜ਼ਤ ਵਾਪਸ ਬਣਾਉਣ ਦਾ ਸਫ਼ਰ ਹਮੇਸ਼ਾ ਇੱਕੋ ਹੀ ਥਾਂ ਤੋਂ ਸ਼ੁਰੂ ਹੁੰਦਾ ਹੈ। ਉਹ ਥਾਂ ਕੋਈ ਹੋਰ ਨਹੀਂ, ਉਹ ਤੁਸੀਂ ਖੁਦ ਹੋ। ਅਕਸਰ ਇਨਸਾਨ ਸੋਚਦਾ ਹੈ ਕਿ ਲੋਕ ਬਦਲ ਗਏ ਨੇ, ਉਹ ਪਹਿਲਾਂ ਵਰਗੇ ਨਹੀਂ ਰਹੇ, ਉਹ ਹੁਣ ਮੇਰੀ ਗੱਲ ਨਹੀਂ ਸੁਣਦੇ, ਉਹ ਹੁਣ ਮੇਰੀ ਕਦਰ ਨਹੀਂ ਕਰਦੇ। ਪਰ ਸੱਚ ਇਹ ਹੁੰਦਾ ਹੈ ਕਿ ਕਈ ਵਾਰ ਅਸੀਂ ਖੁਦ ਆਪਣੇ ਆਪ ਨਾਲ ਠੀਕ ਨਹੀਂ ਕਰ ਰਹੇ ਹੁੰਦੇ। ਅਸੀਂ ਆਪਣੇ ਆਪ ਨਾਲ ਛੋਟੇ-ਛੋਟੇ ਸਮਝੌਤੇ ਕਰ ਲੈਂਦੇ ਹਾਂ, ਅਸੀਂ ਆਪਣੇ ਵਾਅਦੇ ਆਪ ਹੀ ਤੋੜ ਲੈਂਦੇ ਹਾਂ, ਅਸੀਂ ਆਪਣੀ ਗੱਲ ਤੇ ਆਪ ਹੀ ਨਹੀਂ ਟਿਕਦੇ। ਜਿਸ ਦਿਨ ਇਨਸਾਨ ਆਪਣੇ ਆਪ ਨੂੰ ਹਲਕਾ ਲੈਣਾ ਸ਼ੁਰੂ ਕਰ ਦਿੰਦਾ ਹੈ, ਉਸ ਦਿਨ ਦੁਨੀਆ ਵੀ ਉਸ ਨੂੰ ਹਲਕਾ ਲੈਣਾ ਸ਼ੁਰੂ ਕਰ ਦਿੰਦੀ ਹੈ। ਇੱਜ਼ਤ ਇੱਕ ਵੱਡੀ ਗਲਤੀ ਨਾਲ ਨਹੀਂ ਜਾਂਦੀ, ਉਹ ਹੌਲੀ-ਹੌਲੀ ਜਾਂਦੀ ਹੈ। ਹਰ ਵਾਰ ਜਦੋਂ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਹੋ, ਹਰ ਵਾਰ ਜਦੋਂ ਤੁਸੀਂ ਬਾਅਦ ਵਿੱਚ ਕਹਿ ਕੇ ਗੱਲ ਟਾਲ ਦਿੰਦੇ ਹੋ, ਹਰ ਵਾਰ ਜਦੋਂ ਤੁਸੀਂ ਆਪਣੇ ਸਟੈਂਡਰਡਸ ਘਟਾ ਲੈਂਦੇ ਹੋ, ਲੋਕ ਸਭ ਕੁਝ ਵੇਖਦੇ ਨੇ, ਭਾਵੇਂ ਉਹ ਤੁਰੰਤ ਕੁਝ ਨਾ ਕਹਿਣ, ਪਰ ਉਹ ਯਾਦ ਰੱਖਦੇ ਨੇ ਅਤੇ ਇੱਕ ਸਮਾਂ ਆ ਜਾਂਦਾ ਹੈ ਜਦੋਂ ਉਹ ਤੁਹਾਨੂੰ ਸੀਰੀਅਸ ਲੈਣਾ ਛੱਡ ਦਿੰਦੇ ਨੇ। ਇੱਜ਼ਤ ਵਾਪਸ ਬਣਾਉਣ ਦਾ ਪਹਿਲਾ ਕਦਮ ਇਹ ਨਹੀਂ ਹੁੰਦਾ ਕਿ ਤੁਸੀਂ ਲੋਕਾਂ ਨੂੰ ਕੁਝ ਸਾਬਿਤ ਕਰੋ। ਪਹਿਲਾ ਕਦਮ ਇਹ ਹੁੰਦਾ ਹੈ ਕਿ ਤੁਸੀਂ ਆਪਣੇ ਆਪ ਨਾਲ ਸੱਚੇ ਹੋ ਜਾਓ। ਆਪਣੇ ਆਪ ਨੂੰ ਇਹ ਪੁੱਛੋ, ਮੈਂ ਕਿੱਥੇ-ਕਿੱਥੇ ਆਪਣੀ ਗੱਲ ਤੋਂ ਹਟਿਆ, ਮੈਂ ਕਿੱਥੇ-ਕਿੱਥੇ ਆਪਣਾ ਵਾਅਦਾ ਤੋੜਿਆ, ਮੈਂ ਕਿੱਥੇ-ਕਿੱਥੇ ਆਪਣੇ ਆਪ ਨੂੰ ਸਸਤਾ ਬਣਾਇਆ। ਇਹ ਸਵਾਲ ਸੁਣਨ ਵਿੱਚ ਔਖੇ ਲੱਗਦੇ ਨੇ, ਪਰ ਇਹੀ ਸਵਾਲ ਇਨਸਾਨ ਨੂੰ ਉੱਪਰ ਚੁੱਕਦੇ ਨੇ। ਜਦ ਤੱਕ ਇਨਸਾਨ ਆਪਣੇ ਆਪ ਨਾਲ ਝੂਠ ਬੋਲਦਾ ਰਹਿੰਦਾ ਹੈ, ਉਹ ਦੁਨੀਆ ਨੂੰ ਵੀ ਝੂਠ ਹੀ ਦਿਖਾਉਂਦਾ ਰਹਿੰਦਾ ਹੈ ਅਤੇ ਦੁਨੀਆ ਝੂਠ ਨੂੰ ਕਦੇ ਲੰਮੇ ਸਮੇਂ ਤੱਕ ਇੱਜ਼ਤ ਨਹੀਂ ਦਿੰਦੀ। ਆਪਣੇ ਆਪ ਨਾਲ ਇਮਾਨਦਾਰ ਹੋਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਆਪਣੇ ਆਪ ਨੂੰ ਦੋਸ਼ੀ ਬਣਾਓ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਸਹੀ ਤਰੀਕੇ ਨਾਲ ਵੇਖੋ। ਕਿੱਥੇ ਤੁਸੀਂ ਮਿਹਨਤ ਤੋਂ ਭੱਜੇ, ਕਿੱਥੇ ਤੁਸੀਂ ਸੌਖਾ ਰਸਤਾ ਚੁਣਿਆ, ਕਿੱਥੇ ਤੁਸੀਂ ਡਰ ਕਰਕੇ ਪਿੱਛੇ ਹਟ ਗਏ। ਜਿਸ ਦਿਨ ਤੁਸੀਂ ਇਹ ਸਭ ਮੰਨ ਲੈਂਦੇ ਹੋ, ਉਸ ਦਿਨ ਤੋਂ ਤੁਹਾਡੀ ਅਸਲੀ ਤਾਕਤ ਸ਼ੁਰੂ ਹੁੰਦੀ ਹੈ, ਕਿਉਂਕਿ ਜ਼ਿੰਦਗੀ ਵਿੱਚ ਬਦਲਾਅ ਹਮੇਸ਼ਾ ਸਵੀਕਾਰ ਕਰਨ ਨਾਲ ਸ਼ੁਰੂ ਹੁੰਦਾ ਹੈ, ਦੋਸ਼ ਦੇਣ ਨਾਲ ਨਹੀਂ। ਬਹੁਤ ਸਾਰੇ ਲੋਕ ਸੋਚਦੇ ਨੇ ਕਿ ਇੱਜ਼ਤ ਵਾਪਸ ਬਣਾਉਣ ਲਈ ਕੁਝ ਵੱਡਾ ਕਰਨਾ ਪਵੇਗਾ, ਪਰ ਅਸਲ ਵਿੱਚ ਇੱਜ਼ਤ ਛੋਟੀਆਂ-ਛੋਟੀਆਂ ਚੀਜ਼ਾਂ ਨਾਲ ਵਾਪਸ ਬਣਦੀ ਹੈ। ਰੋਜ਼ ਸਮੇਂ ਤੇ ਉੱਠਣਾ, ਜੋ ਕਿਹਾ ਉਹ ਕਰਨਾ, ਜੋ ਵਾਅਦਾ ਕੀਤਾ ਉਹ ਨਿਭਾਉਣਾ, ਜੋ ਸ਼ੁਰੂ ਕੀਤਾ ਉਹ ਪੂਰਾ ਕਰਨਾ। ਇਹ ਚੀਜ਼ਾਂ ਛੋਟੀਆਂ ਲੱਗਦੀਆਂ ਨੇ, ਪਰ ਇਹੀ ਚੀਜ਼ਾਂ ਇਨਸਾਨ ਦੀ ਨੀਂਹ ਬਣਾਉਂਦੀਆਂ ਨੇ। ਜਿਸ ਇਨਸਾਨ ਦੀ ਨੀਂਹ ਮਜ਼ਬੂਤ ਹੁੰਦੀ ਹੈ, ਉਸ ਦੀ ਇਮਾਰਤ ਆਪ ਹੀ ਮਜ਼ਬੂਤ ਬਣਦੀ ਹੈ ਅਤੇ ਲੋਕ ਅਸਲ ਵਿੱਚ ਇਮਾਰਤ ਨਹੀਂ, ਨੀਂਹ ਨੂੰ ਹੀ ਇੱਜ਼ਤ ਦਿੰਦੇ ਨੇ। ਇੱਕ ਹੋਰ ਸੱਚ ਇਹ ਹੈ ਕਿ ਲੋਕ ਤੁਹਾਡੇ ਸ਼ਬਦਾਂ ਨੂੰ ਨਹੀਂ, ਤੁਹਾਡੇ ਰਵੱਈਏ ਨੂੰ ਯਾਦ ਰੱਖਦੇ ਨੇ। ਤੁਸੀਂ ਕੀ ਕਹਿੰਦੇ ਹੋ ਇਹ ਘੱਟ ਮਹੱਤਵ ਰੱਖਦਾ ਹੈ, ਤੁਸੀਂ ਕੀ ਕਰਦੇ ਹੋ ਇਹ ਜ਼ਿਆਦਾ ਮਹੱਤਵ ਰੱਖਦਾ ਹੈ। ਇਸ ਲਈ ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਨੂੰ ਦੁਬਾਰਾ ਕਦਰ ਨਾਲ ਦੇਖਣ, ਤਾਂ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸੀਰੀਅਸ ਲੈਣਾ ਪਵੇਗਾ। ਕੋਈ ਵੀ ਬਾਹਰੋਂ ਆ ਕੇ ਤੁਹਾਡੀ ਵੈਲਿਊ ਨਹੀਂ ਬਣਾਉਂਦਾ, ਤੁਸੀਂ ਖੁਦ ਬਣਾਉਂਦੇ ਹੋ, ਰੋਜ਼, ਹਰ ਫੈਸਲੇ ਨਾਲ, ਹਰ ਆਦਤ ਨਾਲ। ਅਤੇ ਜਦੋਂ ਤੁਸੀਂ ਆਪਣੇ ਆਪ ਨਾਲ ਇਮਾਨਦਾਰ ਹੋ ਜਾਂਦੇ ਹੋ, ਤਾਂ ਦੁਨੀਆ ਵੀ ਤੁਹਾਡੇ ਨਾਲ ਇਮਾਨਦਾਰ ਹੋਣ ਲੱਗ ਪੈਂਦੀ ਹੈ। ਇੱਜ਼ਤ ਵਾਪਸ ਬਣਾਉਣ ਦਾ ਇਹ ਪਹਿਲਾ ਕਦਮ ਹੈ, ਚੁੱਪ, ਗੰਭੀਰ, ਅੰਦਰੋਂ, ਅਤੇ ਇਹੀ ਕਦਮ ਅੱਗੇ ਦੇ ਸਾਰੇ ਕਦਮਾਂ ਦੀ ਨੀਂਹ ਬਣਦਾ ਹੈ। ਇੱਜ਼ਤ ਵਾਪਸ ਬਣਾਉਣ ਦਾ ਅਗਲਾ ਕਦਮ ਬਾਹਰੋਂ ਨਹੀਂ, ਤੁਹਾਡੇ ਰੋਜ਼ਾਨਾ ਦੇ ਵਰਤਾਰੇ ਤੋਂ ਸ਼ੁਰੂ ਹੁੰਦਾ ਹੈ।
ਲੋਕ ਤੁਹਾਡੇ ਬਾਰੇ ਰਾਏ ਤੁਹਾਡੀਆਂ ਵੱਡੀਆਂ ਗੱਲਾਂ ਨਾਲ ਨਹੀਂ ਬਣਾਉਂਦੇ। ਲੋਕ ਤੁਹਾਡੇ ਬਾਰੇ ਰਾਏ ਤੁਹਾਡੇ ਛੋਟੇ-ਛੋਟੇ ਕੰਮਾਂ ਨਾਲ ਬਣਾਉਂਦੇ ਨੇ। ਤੁਸੀਂ ਕਿਵੇਂ ਬੋਲਦੇ ਹੋ, ਤੁਸੀਂ ਕਿਵੇਂ ਸੁਣਦੇ ਹੋ, ਤੁਸੀਂ ਕਿਵੇਂ ਵਾਅਦੇ ਕਰਦੇ ਹੋ ਅਤੇ ਫਿਰ ਉਹਨਾਂ ਵਾਅਦਿਆਂ ਨੂੰ ਕਿਵੇਂ ਨਿਭਾਉਂਦੇ ਹੋ। ਇਹੀ ਚੀਜ਼ਾਂ ਚੁੱਪਚਾਪ ਤੁਹਾਡੀ ਤਸਵੀਰ ਬਣਾਉਂਦੀਆਂ ਨੇ। ਅਕਸਰ ਇਨਸਾਨ ਸੋਚਦਾ ਹੈ ਕਿ ਮੇਰੀ ਨੀਅਤ ਸਾਫ਼ ਹੈ, ਇਸ ਲਈ ਲੋਕ ਮੈਨੂੰ ਸਮਝ ਲੈਣਗੇ। ਪਰ ਦੁਨੀਆ ਨੀਅਤ ਨਹੀਂ ਦੇਖਦੀ, ਦੁਨੀਆ ਵਰਤਾਰਾ ਦੇਖਦੀ ਹੈ। ਜੇ ਤੁਸੀਂ ਹਰ ਵਾਰ ਦੇਰ ਕਰਦੇ ਹੋ, ਜੇ ਤੁਸੀਂ ਹਰ ਵਾਰ ਗੱਲ ਟਾਲ ਦਿੰਦੇ ਹੋ, ਜੇ ਤੁਸੀਂ ਹਰ ਵਾਰ ਬਹਾਨਾ ਬਣਾ ਲੈਂਦੇ ਹੋ, ਤਾਂ ਹੌਲੀ-ਹੌਲੀ ਲੋਕ ਤੁਹਾਡੇ ਉੱਤੇ ਭਰੋਸਾ ਕਰਨਾ ਛੱਡ ਦਿੰਦੇ ਨੇ ਅਤੇ ਜਿੱਥੇ ਭਰੋਸਾ ਖਤਮ ਹੋ ਜਾਂਦਾ ਹੈ, ਉੱਥੇ ਇੱਜ਼ਤ ਵੀ ਖਤਮ ਹੋਣ ਲੱਗ ਪੈਂਦੀ ਹੈ। ਰਵੱਈਆ ਬਦਲਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਬਣਾਵਟੀ ਬਣ ਜਾਓ। ਇਸ ਦਾ ਮਤਲਬ ਹੈ ਕਿ ਤੁਸੀਂ ਜਾਗਰੂਕ ਹੋ ਜਾਓ। ਜਾਗਰੂਕ ਇਸ ਗੱਲ ਲਈ ਕਿ ਤੁਸੀਂ ਕੀ ਕਹਿ ਰਹੇ ਹੋ, ਜਾਗਰੂਕ ਇਸ ਗੱਲ ਲਈ ਕਿ ਤੁਸੀਂ ਕੀ ਕਰ ਰਹੇ ਹੋ, ਜਾਗਰੂਕ ਇਸ ਗੱਲ ਲਈ ਕਿ ਤੁਸੀਂ ਕਿਹੋ ਜਿਹਾ ਅਸਰ ਛੱਡ ਰਹੇ ਹੋ। ਕਈ ਵਾਰ ਅਸੀਂ ਬਿਨਾਂ ਸੋਚੇ ਸਮਝੇ ਬੋਲ ਜਾਂਦੇ ਹਾਂ, ਫਿਰ ਬਾਅਦ ਵਿੱਚ ਸੋਚਦੇ ਹਾਂ ਕਿ ਲੋਕ ਮੈਨੂੰ ਸੀਰੀਅਸ ਕਿਉਂ ਨਹੀਂ ਲੈਂਦੇ। ਇੱਜ਼ਤ ਵਾਲਾ ਰਵੱਈਆ ਹਮੇਸ਼ਾ ਸੋਚ ਕੇ ਬੋਲਦਾ ਹੈ, ਹਮੇਸ਼ਾ ਤੋਲ ਕੇ ਫੈਸਲਾ ਕਰਦਾ ਹੈ ਅਤੇ ਹਮੇਸ਼ਾ ਆਪਣੇ ਸ਼ਬਦਾਂ ਦੀ ਜ਼ਿੰਮੇਵਾਰੀ ਲੈਂਦਾ ਹੈ। ਇੱਕ ਹੋਰ ਗੱਲ ਜੋ ਇੱਥੇ ਸਮਝਣੀ ਬਹੁਤ ਜ਼ਰੂਰੀ ਹੈ, ਉਹ ਇਹ ਹੈ ਕਿ ਇੱਜ਼ਤ ਹਮੇਸ਼ਾ ਸਥਿਰਤਾ ਤੋਂ ਬਣਦੀ ਹੈ। ਜੇ ਤੁਸੀਂ ਅੱਜ ਕੁਝ ਹੋਰ ਹੋ, ਕੱਲ੍ਹ ਕੁਝ ਹੋਰ, ਪਰਸੋਂ ਕੁਝ ਹੋਰ, ਤਾਂ ਲੋਕ ਤੁਹਾਨੂੰ ਸਮਝ ਨਹੀਂ ਪਾਉਂਦੇ ਅਤੇ ਜੋ ਸਮਝ ਨਹੀਂ ਆਉਂਦਾ, ਉਸ ਦੀ ਕਦਰ ਨਹੀਂ ਹੁੰਦੀ। ਸਥਿਰਤਾ ਦਾ ਮਤਲਬ ਇਹ ਹੈ ਕਿ ਤੁਸੀਂ ਹਰ ਦਿਨ ਇੱਕੋ ਜਿਹੇ ਰਹੋ, ਇੱਕੋ ਜਿਹੇ ਆਪਣੇ ਅਸੂਲਾਂ ਵਿੱਚ, ਇੱਕੋ ਜਿਹੇ ਆਪਣੇ ਵਾਅਦਿਆਂ ਵਿੱਚ, ਇੱਕੋ ਜਿਹੇ ਆਪਣੇ ਰਵੱਈਏ ਵਿੱਚ। ਇਸ ਨਾਲ ਲੋਕਾਂ ਨੂੰ ਇਹ ਯਕੀਨ ਬਣਦਾ ਹੈ ਕਿ ਇਹ ਇਨਸਾਨ ਭਰੋਸੇਯੋਗ ਹੈ ਅਤੇ ਭਰੋਸਾ ਇੱਜ਼ਤ ਦੀ ਨੀਂਹ ਹੁੰਦਾ ਹੈ। ਕਈ ਲੋਕ ਸੋਚਦੇ ਨੇ ਕਿ ਇੱਜ਼ਤ ਮੰਗ ਕੇ ਮਿਲ ਜਾਂਦੀ ਹੈ, ਪਰ ਅਸਲ ਵਿੱਚ ਇੱਜ਼ਤ ਚੁੱਪਚਾਪ ਕਮਾਈ ਜਾਂਦੀ ਹੈ। ਜਦੋਂ ਤੁਸੀਂ ਬਿਨਾਂ ਕਹੇ ਆਪਣਾ ਕੰਮ ਪੂਰਾ ਕਰ ਦਿੰਦੇ ਹੋ, ਜਦੋਂ ਤੁਸੀਂ ਬਿਨਾਂ ਦਿਖਾਵੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋ, ਜਦੋਂ ਤੁਸੀਂ ਬਿਨਾਂ ਕਿਸੇ ਤਾੜੀਆਂ ਦੀ ਉਡੀਕ ਕੀਤੇ ਸਹੀ ਕਰਦੇ ਰਹਿੰਦੇ ਹੋ, ਲੋਕ ਇਹ ਸਭ ਵੇਖਦੇ ਨੇ। ਭਾਵੇਂ ਉਹ ਤੁਰੰਤ ਕੁਝ ਨਾ ਕਹਿਣ, ਪਰ ਉਹ ਯਾਦ ਰੱਖਦੇ ਨੇ। ਇੱਕ ਹੋਰ ਗੱਲ ਜੋ ਇੱਜ਼ਤ ਵਾਪਸ ਬਣਾਉਂਦੀ ਹੈ, ਉਹ ਹੈ ਤੁਹਾਡਾ ਆਪਣੇ ਨਾਲ ਅਤੇ ਦੂਜਿਆਂ ਨਾਲ ਵਰਤਾਅ। ਜੋ ਇਨਸਾਨ ਦੂਜਿਆਂ ਨਾਲ ਇੱਜ਼ਤ ਨਾਲ ਪੇਸ਼ ਆਉਂਦਾ ਹੈ, ਉਹ ਆਪਣੇ ਲਈ ਵੀ ਇੱਜ਼ਤ ਬਣਾਉਂਦਾ ਹੈ, ਕਿਉਂਕਿ ਇੱਜ਼ਤ ਇਕੱਲੀ ਨਹੀਂ ਰਹਿੰਦੀ, ਉਹ ਵਾਪਸ ਆਉਂਦੀ ਹੈ। ਤੁਸੀਂ ਜਿਹੋ ਜਿਹਾ ਵਰਤਾਵ ਦੂਜਿਆਂ ਨਾਲ ਕਰਦੇ ਹੋ, ਉਹੀ ਵਰਤਾਵ ਇੱਕ ਦਿਨ ਦੁਨੀਆ ਤੁਹਾਡੇ ਨਾਲ ਕਰਦੀ ਹੈ। ਇਸ ਲਈ ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਨੂੰ ਮੁੜ ਕਦਰ ਨਾਲ ਦੇਖਣ, ਤਾਂ ਆਪਣੇ ਰਵੱਈਏ ਨੂੰ ਹਰ ਰੋਜ਼ ਥੋੜ੍ਹਾ ਜਿਹਾ ਸਾਫ਼ ਕਰੋ, ਹਰ ਰੋਜ਼ ਥੋੜ੍ਹਾ ਜਿਹਾ ਮਜ਼ਬੂਤ ਕਰੋ, ਹਰ ਰੋਜ਼ ਥੋੜ੍ਹਾ ਜਿਹਾ ਭਰੋਸੇਯੋਗ ਬਣਾਓ। ਕੋਈ ਵੱਡਾ ਬਦਲਾਅ ਇੱਕ ਦਿਨ ਵਿੱਚ ਨਹੀਂ ਆਉਂਦਾ, ਪਰ ਛੋਟੇ ਬਦਲਾਅ ਹਰ ਦਿਨ ਵੱਡਾ ਅਸਰ ਛੱਡਦੇ ਨੇ ਅਤੇ ਜਦੋਂ ਰਵੱਈਆ ਬਦਲ ਜਾਂਦਾ ਹੈ, ਤਾਂ ਲੋਕਾਂ ਦੀ ਨਜ਼ਰ ਵੀ ਬਦਲਣ ਲੱਗ ਪੈਂਦੀ ਹੈ। ਇੱਜ਼ਤ ਵਾਪਸ ਬਣਾਉਣ ਦਾ ਇਹ ਦੂਸਰਾ ਕਦਮ ਹੈ, ਚੁੱਪ, ਸਥਿਰ, ਰੋਜ਼ਾਨਾ ਦੇ ਵਰਤਾਰੇ ਨਾਲ। ਅਤੇ ਹੁਣ ਅਸੀਂ ਤੀਸਰੇ ਕਦਮ ਵੱਲ ਆਉਂਦੇ ਹਾਂ।
ਇੱਜ਼ਤ ਵਾਪਸ ਬਣਾਉਣ ਦਾ ਅਗਲਾ ਰਸਤਾ ਬੋਲਣ ਨਾਲ ਨਹੀਂ, ਕੰਮ ਕਰਨ ਨਾਲ ਬਣਦਾ ਹੈ। ਬਹੁਤ ਸਾਰੇ ਲੋਕ ਸੋਚਦੇ ਨੇ ਕਿ ਜੇ ਅਸੀਂ ਲੋਕਾਂ ਨੂੰ ਸਮਝਾ ਦਈਏ, ਜੇ ਅਸੀਂ ਆਪਣਾ ਪੱਖ ਸਾਫ਼ ਕਰ ਦਈਏ, ਤਾਂ ਸਭ ਕੁਝ ਠੀਕ ਹੋ ਜਾਵੇਗਾ।
ਪਰ ਅਸਲ ਵਿੱਚ ਇੱਜ਼ਤ ਗੱਲਾਂ ਨਾਲ ਨਹੀਂ, ਗਵਾਹੀ ਨਾਲ ਬਣਦੀ ਹੈ ਅਤੇ ਗਵਾਹੀ ਸਿਰਫ ਕੰਮ ਦਿੰਦਾ ਹੈ। ਜਦੋਂ ਕਿਸੇ ਦੀ ਇੱਜ਼ਤ ਘਟ ਜਾਂਦੀ ਹੈ, ਤਾਂ ਉਹ ਅਕਸਰ ਬਹੁਤ ਕੁਝ ਬੋਲਣ ਲੱਗ ਪੈਂਦਾ ਹੈ, ਸਫਾਈ ਦਿੰਦਾ ਹੈ, ਦਲੀਲਾਂ ਦਿੰਦਾ ਹੈ, ਕਸਮਾਂ ਖਾਂਦਾ ਹੈ, ਪਰ ਲੋਕ ਉਹ ਨਹੀਂ ਸੁਣਦੇ। ਲੋਕ ਉਹ ਵੇਖਦੇ ਨੇ ਜੋ ਤੁਸੀਂ ਕਰਦੇ ਹੋ। ਅਸਲ ਤਬਦੀਲੀ ਹਮੇਸ਼ਾ ਚੁੱਪ ਨਾਲ ਆਉਂਦੀ ਹੈ। ਉਹ ਚੁੱਪ ਜੋ ਹਰ ਰੋਜ਼ ਕੁਝ ਨਵਾਂ ਬਣਾਉਂਦੀ ਹੈ। ਉਹ ਚੁੱਪ ਜੋ ਬਿਨਾਂ ਦਿਖਾਵੇ ਮਿਹਨਤ ਕਰਦੀ ਹੈ। ਉਹ ਚੁੱਪ ਜੋ ਕਿਸੇ ਨੂੰ ਕੁਝ ਸਾਬਿਤ ਕਰਨ ਦੀ ਲੋੜ ਮਹਿਸੂਸ ਨਹੀਂ ਕਰਦੀ। ਕਈ ਵਾਰੀ ਜ਼ਿੰਦਗੀ ਵਿੱਚ ਉਹ ਸਮਾਂ ਆਉਂਦਾ ਹੈ ਜਦੋਂ ਤੁਹਾਡੀ ਗੱਲਾਂ ਦੀ ਕੋਈ ਕੀਮਤ ਨਹੀਂ ਰਹਿੰਦੀ। ਉਸ ਸਮੇਂ ਸਭ ਤੋਂ ਸਮਝਦਾਰੀ ਵਾਲਾ ਕੰਮ ਹੁੰਦਾ ਹੈ ਚੁੱਪ ਰਹਿਣਾ ਅਤੇ ਕੰਮ ਕਰਨਾ। ਜਦੋਂ ਤੁਸੀਂ ਚੁੱਪਚਾਪ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਰਹਿੰਦੇ ਹੋ, ਜਦੋਂ ਤੁਸੀਂ ਬਿਨਾਂ ਕਿਸੇ ਦੀ ਤਾਰੀਫ ਦੀ ਉਡੀਕ ਕੀਤੇ ਸਹੀ ਕਰਦੇ ਰਹਿੰਦੇ ਹੋ, ਤਾਂ ਹੌਲੀ-ਹੌਲੀ ਲੋਕਾਂ ਦੀ ਸੋਚ ਬਦਲਣ ਲੱਗ ਪੈਂਦੀ ਹੈ। ਪਰ ਇਹ ਬਦਲਾਅ ਤੁਰੰਤ ਨਹੀਂ ਆਉਂਦਾ, ਇਹ ਸਮਾਂ ਲੈਂਦਾ ਹੈ, ਕਿਉਂਕਿ ਲੋਕਾਂ ਦਾ ਭਰੋਸਾ ਬਣਾਉਣ ਵਿੱਚ ਸਮਾਂ ਲੱਗਦਾ ਹੈ। ਇੱਕ ਵਾਰ ਟੁੱਟਿਆ ਭਰੋਸਾ ਸ਼ਬਦਾਂ ਨਾਲ ਨਹੀਂ, ਰੋਜ਼ਾਨਾ ਦੇ ਸਹੀ ਕੰਮਾਂ ਨਾਲ ਵਾਪਸ ਬਣਦਾ ਹੈ। ਅਕਸਰ ਲੋਕ ਵਿਚਕਾਰ ਹੀ ਹਾਰ ਮੰਨ ਲੈਂਦੇ ਨੇ। ਉਹ ਸੋਚਦੇ ਨੇ ਕਿ ਮੈਂ ਤਾਂ ਬਦਲ ਗਿਆ ਹਾਂ, ਪਰ ਲੋਕ ਮੈਨੂੰ ਅਜੇ ਵੀ ਉਹੀ ਸਮਝਦੇ ਨੇ। ਉਹ ਭੁੱਲ ਜਾਂਦੇ ਨੇ ਕਿ ਲੋਕਾਂ ਨੂੰ ਮਨ ਬਦਲਣ ਲਈ ਸਬੂਤ ਚਾਹੀਦਾ ਹੈ ਅਤੇ ਸਬੂਤ ਸਮੇਂ ਨਾਲ ਬਣਦਾ ਹੈ। ਇੱਜ਼ਤ ਵਾਪਸ ਬਣਾਉਣ ਦਾ ਰਸਤਾ ਕੋਈ ਸ਼ੋਰ ਵਾਲਾ ਰਸਤਾ ਨਹੀਂ ਹੁੰਦਾ, ਇਹ ਚੁੱਪ ਵਾਲਾ ਰਸਤਾ ਹੁੰਦਾ ਹੈ, ਜਿੱਥੇ ਤੁਸੀਂ ਹਰ ਰੋਜ਼ ਥੋੜ੍ਹਾ-ਥੋੜ੍ਹਾ ਸਹੀ ਕਰਦੇ ਹੋ। ਕਈ ਵਾਰੀ ਤੁਹਾਨੂੰ ਲੱਗੇਗਾ ਕਿ ਕੋਈ ਨਹੀਂ ਦੇਖ ਰਿਹਾ, ਕੋਈ ਕਦਰ ਨਹੀਂ ਕਰ ਰਿਹਾ, ਕੋਈ ਫਰਕ ਨਹੀਂ ਪੈ ਰਿਹਾ, ਪਰ ਇਹ ਸਿਰਫ ਭਰਮ ਹੁੰਦਾ ਹੈ। ਲੋਕ ਸਭ ਕੁਝ ਵੇਖ ਰਹੇ ਹੁੰਦੇ ਨੇ, ਉਹ ਸਿਰਫ ਤੁਰੰਤ ਕੁਝ ਨਹੀਂ ਕਹਿੰਦੇ। ਜਿਵੇਂ-ਜਿਵੇਂ ਸਮਾਂ ਲੰਘਦਾ ਹੈ, ਉਹਨਾਂ ਦੇ ਦਿਮਾਗ ਵਿੱਚ ਤੁਹਾਡੀ ਨਵੀਂ ਤਸਵੀਰ ਬਣਨ ਲੱਗ ਪੈਂਦੀ ਹੈ, ਇੱਕ ਅਜਿਹੀ ਤਸਵੀਰ ਜੋ ਪੁਰਾਣੀ ਤੋਂ ਵੱਖਰੀ ਹੁੰਦੀ ਹੈ। ਅਤੇ ਇੱਕ ਦਿਨ ਉਹ ਪਲ ਆਉਂਦਾ ਹੈ ਜਦੋਂ ਕੋਈ ਤੁਹਾਡੇ ਬਾਰੇ ਕਹਿੰਦਾ ਹੈ, ਇਹ ਇਨਸਾਨ ਬਦਲ ਗਿਆ ਹੈ। ਉਹ ਪਲ ਤੁਹਾਨੂੰ ਸੁਣਾਈ ਵੀ ਨਹੀਂ ਦੇ ਸਕਦਾ, ਪਰ ਉਹ ਪਲ ਬਹੁਤ ਵੱਡਾ ਹੁੰਦਾ ਹੈ, ਕਿਉਂਕਿ ਉਹ ਪਲ ਦੱਸਦਾ ਹੈ ਕਿ ਤੁਹਾਡਾ ਕੰਮ ਰੰਗ ਲਿਆ ਰਿਹਾ ਹੈ। ਇਸ ਸਫ਼ਰ ਵਿੱਚ ਸਭ ਤੋਂ ਵੱਡੀ ਗਲਤੀ ਇਹ ਹੁੰਦੀ ਹੈ ਕਿ ਅਸੀਂ ਜਲਦੀ ਕਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਲੋਕ ਜਲਦੀ ਮੰਨ ਲੈਣ। ਅਸੀਂ ਚਾਹੁੰਦੇ ਹਾਂ ਕਿ ਨਤੀਜਾ ਤੁਰੰਤ ਆਵੇ। ਪਰ ਜੋ ਚੀਜ਼ ਹੌਲੀ-ਹੌਲੀ ਖਰਾਬ ਹੁੰਦੀ ਹੈ, ਉਹ ਹੌਲੀ-ਹੌਲੀ ਹੀ ਠੀਕ ਹੁੰਦੀ ਹੈ। ਇੱਜ਼ਤ ਵੀ ਉਸੇ ਤਰ੍ਹਾਂ ਹੈ। ਇਸ ਲਈ ਜੇ ਤੁਸੀਂ ਸੱਚਮੁੱਚ ਆਪਣੀ ਇੱਜ਼ਤ ਵਾਪਸ ਬਣਾਉਣਾ ਚਾਹੁੰਦੇ ਹੋ, ਤਾਂ ਬੋਲਣਾ ਘਟਾਓ, ਕੰਮ ਵਧਾਓ। ਹਰ ਦਿਨ ਬਿਨਾਂ ਸ਼ੋਰ, ਬਿਨਾਂ ਸ਼ਿਕਾਇਤ, ਬਿਨਾਂ ਦਿਖਾਵੇ। ਅਤੇ ਯਾਦ ਰੱਖੋ, ਇਨਸਾਨ ਦੀ ਚੁੱਪ ਕਈ ਵਾਰੀ ਉਸ ਦੇ ਸ਼ਬਦਾਂ ਨਾਲੋਂ ਜ਼ਿਆਦਾ ਉੱਚੀ ਬੋਲਦੀ ਹੈ। ਇੱਜ਼ਤ ਵਾਪਸ ਬਣਾਉਣ ਦਾ ਇਹ ਤੀਜਾ ਰਸਤਾ ਹੈ: ਚੁੱਪਚਾਪ, ਮਜ਼ਬੂਤੀ ਨਾਲ, ਲਗਾਤਾਰ। ਇੱਜ਼ਤ ਵਾਪਸ ਬਣਾਉਣ ਦਾ ਇੱਕ ਬਹੁਤ ਜ਼ਰੂਰੀ ਕਦਮ ਹੁੰਦਾ ਹੈ ਆਪਣੀਆਂ ਹੱਦਾਂ ਬਣਾਉਣਾ, ਕਿਉਂਕਿ ਜਿਹੜਾ ਇਨਸਾਨ ਹਰ ਕਿਸੇ ਲਈ ਹਰ ਵੇਲੇ ਉਪਲਬਧ ਰਹਿੰਦਾ ਹੈ, ਉਹ ਹੌਲੀ-ਹੌਲੀ ਆਪਣੀ ਕੀਮਤ ਗੁਆ ਬੈਠਦਾ ਹੈ।
ਬਹੁਤ ਸਾਰੇ ਲੋਕ ਇਹ ਗੱਲ ਸਮਝ ਨਹੀਂ ਪਾਉਂਦੇ ਕਿ ਹਾਂ ਕਹਿਣਾ ਹਰ ਵਾਰ ਚੰਗੀ ਗੱਲ ਨਹੀਂ ਹੁੰਦੀ। ਕਈ ਵਾਰੀ ਹਾਂ ਕਹਿਣਾ ਆਪਣੇ ਆਪ ਨਾਲ ਧੋਖਾ ਹੁੰਦਾ ਹੈ। ਜਦੋਂ ਤੁਸੀਂ ਹਰ ਕਿਸੇ ਦੀ ਗੱਲ ਮੰਨ ਲੈਂਦੇ ਹੋ, ਜਦੋਂ ਤੁਸੀਂ ਹਰ ਕਿਸੇ ਲਈ ਆਪਣਾ ਸਮਾਂ, ਆਪਣੀ ਤਾਕਤ, ਆਪਣੀ ਸ਼ਾਂਤੀ ਕੁਰਬਾਨ ਕਰ ਦਿੰਦੇ ਹੋ, ਤਾਂ ਹੌਲੀ-ਹੌਲੀ ਲੋਕ ਤੁਹਾਨੂੰ ਇੱਕ ਸਹੂਲਤ ਵਾਂਗ ਵਰਤਣਾ ਸ਼ੁਰੂ ਕਰ ਦਿੰਦੇ ਨੇ ਅਤੇ ਸਹੂਲਤ ਦੀ ਕਦਰ ਨਹੀਂ ਹੁੰਦੀ। ਸਹੂਲਤ ਵਰਤੀ ਜਾਂਦੀ ਹੈ। ਹੱਦਾਂ ਬਣਾਉਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਖੁਦਗਰਜ਼ ਬਣ ਜਾਓ। ਇਸ ਦਾ ਮਤਲਬ ਹੈ ਕਿ ਤੁਸੀਂ ਆਪਣੇ ਆਪ ਦੀ ਰੱਖਿਆ ਕਰਨਾ ਸਿੱਖ ਲਵੋ। ਹਰ ਬੰਦੇ ਨੂੰ ਤੁਹਾਡੇ ਸਮੇਂ ਦਾ ਹੱਕ ਨਹੀਂ ਹੁੰਦਾ। ਹਰ ਬੰਦੇ ਨੂੰ ਤੁਹਾਡੀ ਊਰਜਾ ਦਾ ਹੱਕ ਨਹੀਂ ਹੁੰਦਾ। ਹਰ ਬੰਦੇ ਨੂੰ ਤੁਹਾਡੇ ਦਿਲ ਤੱਕ ਪਹੁੰਚਣ ਦਾ ਹੱਕ ਨਹੀਂ ਹੁੰਦਾ। ਜਿਸ ਦਿਨ ਤੁਸੀਂ ਇਹ ਸਮਝ ਲੈਂਦੇ ਹੋ, ਉਸ ਦਿਨ ਤੋਂ ਲੋਕ ਤੁਹਾਨੂੰ ਵੱਖਰੇ ਤਰੀਕੇ ਨਾਲ ਦੇਖਣਾ ਸ਼ੁਰੂ ਕਰ ਦਿੰਦੇ ਨੇ। ਸ਼ੁਰੂ ਵਿੱਚ ਉਹਨਾਂ ਨੂੰ ਬੁਰਾ ਲੱਗੇਗਾ। ਉਹ ਕਹਿਣਗੇ ਕਿ ਤੁਸੀਂ ਬਦਲ ਗਏ ਹੋ। ਉਹ ਕਹਿਣਗੇ ਕਿ ਤੁਸੀਂ ਪਹਿਲਾਂ ਵਰਗੇ ਨਹੀਂ ਰਹੇ। ਪਰ ਅਸਲ ਵਿੱਚ ਤੁਸੀਂ ਬਦਲੇ ਨਹੀਂ ਹੋ। ਤੁਸੀਂ ਸਿਰਫ ਆਪਣੇ ਆਪ ਦੀ ਕਦਰ ਕਰਨੀ ਸ਼ੁਰੂ ਕੀਤੀ ਹੈ। ਕਈ ਵਾਰੀ ਅਸੀਂ ਲੋਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਵਿੱਚ ਆਪਣੀ ਹੀ ਹੱਦ ਲੰਘ ਜਾਂਦੇ ਹਾਂ। ਅਸੀਂ ਉਹ ਕੰਮ ਵੀ ਕਰ ਲੈਂਦੇ ਹਾਂ ਜੋ ਅਸੀਂ ਨਹੀਂ ਕਰਨਾ ਚਾਹੁੰਦੇ, ਸਿਰਫ ਇਸ ਲਈ ਕਿ ਕੋਈ ਨਾਰਾਜ਼ ਨਾ ਹੋ ਜਾਵੇ। ਪਰ ਹਰ ਵਾਰ ਜਦੋਂ ਤੁਸੀਂ ਆਪਣੇ ਦਿਲ ਦੀ ਆਵਾਜ਼ ਨੂੰ ਦਬਾਉਂਦੇ ਹੋ, ਤਾਂ ਤੁਸੀਂ ਆਪਣੀ ਕੀਮਤ ਥੋੜ੍ਹੀ-ਥੋੜ੍ਹੀ ਘਟਾਉਂਦੇ ਹੋ। ਹੱਦਾਂ ਬਣਾਉਣ ਦਾ ਮਤਲਬ ਇਹ ਹੈ ਕਿ ਤੁਸੀਂ ਇਹ ਫੈਸਲਾ ਕਰੋ ਕਿ ਤੁਸੀਂ ਕਿੱਥੇ ਤੱਕ ਜਾਓਗੇ ਅਤੇ ਕਿੱਥੇ ਰੁਕ ਜਾਓਗੇ। ਇਹ ਹੱਦਾਂ ਸ਼ੋਰ ਨਾਲ ਨਹੀਂ ਬਣਦੀਆਂ, ਇਹ ਚੁੱਪ ਨਾਲ ਬਣਦੀਆਂ ਨੇ। ਇਹ ਤੁਹਾਡੇ ਰਵੱਈਏ ਨਾਲ ਬਣਦੀਆਂ ਨੇ। ਜਦੋਂ ਤੁਸੀਂ ਬਿਨਾਂ ਗੁੱਸੇ ਦੇ, ਬਿਨਾਂ ਦਲੀਲਾਂ ਦੇ, ਸ਼ਾਂਤੀ ਨਾਲ ਨਾ ਕਹਿ ਦਿੰਦੇ ਹੋ, ਤਾਂ ਸਾਹਮਣੇ ਵਾਲਾ ਸਮਝ ਜਾਂਦਾ ਹੈ ਕਿ ਇੱਥੇ ਰੁਕਣਾ ਪਵੇਗਾ। ਅਤੇ ਜਿੱਥੇ ਲੋਕ ਰੁਕਣਾ ਸਿੱਖ ਲੈਂਦੇ ਨੇ, ਉੱਥੇ ਇੱਜ਼ਤ ਸ਼ੁਰੂ ਹੁੰਦੀ ਹੈ। ਹੱਦਾਂ ਤੁਹਾਨੂੰ ਕਮਜ਼ੋਰ ਨਹੀਂ ਬਣਾਉਂਦੀਆਂ, ਹੱਦਾਂ ਤੁਹਾਨੂੰ ਸਾਫ਼ ਬਣਾਉਂਦੀਆਂ ਨੇ। ਲੋਕਾਂ ਨੂੰ ਪਤਾ ਹੁੰਦਾ ਹੈ ਕਿ ਤੁਸੀਂ ਕਿੱਥੇ ਖੜ੍ਹੇ ਹੋ। ਜਿਸ ਇਨਸਾਨ ਦੀਆਂ ਹੱਦਾਂ ਸਾਫ਼ ਹੁੰਦੀਆਂ ਨੇ, ਉਸ ਦੀ ਜ਼ਿੰਦਗੀ ਵਿੱਚ ਉਲਝਣ ਘੱਟ ਹੁੰਦੀ ਹੈ ਅਤੇ ਜਿੱਥੇ ਉਲਝਣ ਘੱਟ ਹੁੰਦੀ ਹੈ, ਉੱਥੇ ਭਰੋਸਾ ਵੱਧਦਾ ਹੈ। ਇੱਕ ਹੋਰ ਗੱਲ ਜੋ ਬਹੁਤ ਜ਼ਰੂਰੀ ਹੈ, ਉਹ ਇਹ ਹੈ ਕਿ ਹੱਦਾਂ ਬਣਾਉਣ ਦਾ ਮਤਲਬ ਲੜਾਈ ਨਹੀਂ ਹੁੰਦਾ। ਇਸ ਦਾ ਮਤਲਬ ਹੈ ਸਪਸ਼ਟਤਾ। ਸਪਸ਼ਟਤਾ ਕਿ ਤੁਸੀਂ ਕੀ ਸਹਿੰਦੇ ਹੋ, ਸਪਸ਼ਟਤਾ ਕਿ ਤੁਸੀਂ ਕੀ ਨਹੀਂ ਸਹਿੰਦੇ। ਜਿਸ ਦਿਨ ਤੁਸੀਂ ਇਹ ਸਪਸ਼ਟਤਾ ਆਪਣੇ ਅੰਦਰ ਬਣਾ ਲੈਂਦੇ ਹੋ, ਉਸ ਦਿਨ ਲੋਕ ਵੀ ਤੁਹਾਡੇ ਨਾਲ ਸਪਸ਼ਟ ਵਰਤਾਅ ਕਰਨ ਲੱਗ ਪੈਂਦੇ ਨੇ। ਇੱਜ਼ਤ ਉਹਨਾਂ ਨੂੰ ਮਿਲਦੀ ਹੈ ਜੋ ਆਪਣੀ ਹੱਦ ਜਾਣਦੇ ਨੇ ਅਤੇ ਉਹਨਾਂ ਨੂੰ ਵੀ ਜੋ ਦੂਜਿਆਂ ਦੀ ਹੱਦ ਦਾ ਆਦਰ ਕਰਦੇ ਨੇ। ਇਸ ਲਈ ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਨੂੰ ਮੁੜ ਸੀਰੀਅਸ ਲੈਣ, ਤਾਂ ਆਪਣੀਆਂ ਹੱਦਾਂ ਬਣਾਉਣਾ ਸਿੱਖੋ। ਚੁੱਪ, ਸਾਫ਼, ਮਜ਼ਬੂਤ। ਇੱਜ਼ਤ ਵਾਪਸ ਬਣਾਉਣ ਦਾ ਇਹ ਚੌਥਾ ਰਸਤਾ ਹੈ, ਆਪਣੀ ਕੀਮਤ ਦੀ ਰੱਖਿਆ ਕਰਨਾ। ਇੱਜ਼ਤ ਵਾਪਸ ਬਣਾਉਣ ਦਾ ਇੱਕ ਹੋਰ ਗਹਿਰਾ ਰਸਤਾ ਹੁੰਦਾ ਹੈ ਆਪਣੀ ਵੈਲਿਊ ਬਣਾਉਣਾ, ਕਿਉਂਕਿ ਦੁਨੀਆ ਆਖਿਰਕਾਰ ਉਸ ਇਨਸਾਨ ਦੀ ਕਦਰ ਕਰਦੀ ਹੈ ਜੋ ਕੁਝ ਕਰ ਸਕਦਾ ਹੈ, ਜੋ ਕੁਝ ਦੇ ਸਕਦਾ ਹੈ। ਖਾਲੀ ਚੰਗਾ ਹੋਣਾ ਕਾਫੀ ਨਹੀਂ ਹੁੰਦਾ, ਕਾਬਿਲ ਹੋਣਾ ਪੈਂਦਾ ਹੈ। ਕਈ ਲੋਕ ਦਿਲ ਦੇ ਚੰਗੇ ਹੁੰਦੇ ਨੇ, ਪਰ ਦੁਨੀਆ ਸਿਰਫ ਦਿਲ ਨਾਲ ਨਹੀਂ ਚੱਲਦੀ, ਦੁਨੀਆ ਕਾਬਲੀਅਤ ਨਾਲ ਚੱਲਦੀ ਹੈ। ਜਿਸ ਇਨਸਾਨ ਕੋਲ ਕੋਈ ਸਕਿੱਲ ਨਹੀਂ ਹੁੰਦਾ, ਜਿਸ ਇਨਸਾਨ ਕੋਲ ਕੋਈ ਤਾਕਤ ਨਹੀਂ ਹੁੰਦੀ, ਉਹ ਕਿੰਨਾ ਵੀ ਸੱਚਾ ਕਿਉਂ ਨਾ ਹੋਵੇ, ਉਹ ਅਕਸਰ ਅਣਡਿੱਠਾ ਰਹਿ ਜਾਂਦਾ ਹੈ। ਇਹ ਸਖਤ ਗੱਲ ਹੈ, ਪਰ ਇਹ ਸੱਚ ਹੈ।
ਆਪਣੀ ਵੈਲਿਊ ਬਣਾਉਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਦੂਜਿਆਂ ਨਾਲੋਂ ਵੱਡੇ ਬਣ ਜਾਓ। ਇਸ ਦਾ ਮਤਲਬ ਹੈ ਕਿ ਤੁਸੀਂ ਆਪਣੇ ਆਪ ਨੂੰ ਕੱਲ੍ਹ ਨਾਲੋਂ ਬਿਹਤਰ ਬਣਾਓ। ਹਰ ਰੋਜ਼ ਥੋੜ੍ਹਾ ਜਿਹਾ, ਪਰ ਲਗਾਤਾਰ। ਕੋਈ ਵੀ ਸਕਿੱਲ ਇੱਕ ਦਿਨ ਵਿੱਚ ਨਹੀਂ ਆਉਂਦੀ। ਕੋਈ ਵੀ ਕਾਬਲੀਅਤ ਇੱਕ ਹਫ਼ਤੇ ਵਿੱਚ ਨਹੀਂ ਬਣਦੀ। ਇਹ ਸਾਲਾਂ ਦੀ ਮਿਹਨਤ ਨਾਲ ਬਣਦੀ ਹੈ। ਪਰ ਬਹੁਤ ਸਾਰੇ ਲੋਕ ਸ਼ੁਰੂ ਹੀ ਨਹੀਂ ਕਰਦੇ। ਉਹ ਸੋਚਦੇ ਨੇ ਕਿ ਹੁਣ ਬਹੁਤ ਦੇਰ ਹੋ ਗਈ ਹੈ। ਉਹ ਸੋਚਦੇ ਨੇ ਕਿ ਮੇਰੇ ਵਰਗਿਆਂ ਲਈ ਕੀ ਬਣਨਾ। ਅਸਲ ਵਿੱਚ ਦੇਰ ਤਾਂ ਉਸ ਦਿਨ ਹੁੰਦੀ ਹੈ ਜਦੋਂ ਤੁਸੀਂ ਕੋਸ਼ਿਸ਼ ਕਰਨੀ ਛੱਡ ਦਿੰਦੇ ਹੋ। ਜਿਸ ਦਿਨ ਤੁਸੀਂ ਸਿੱਖਣਾ ਸ਼ੁਰੂ ਕਰ ਦਿੰਦੇ ਹੋ, ਉਸ ਦਿਨ ਤੋਂ ਤੁਹਾਡੀ ਵੈਲਿਊ ਬਣਨੀ ਸ਼ੁਰੂ ਹੋ ਜਾਂਦੀ ਹੈ। ਚਾਹੇ ਉਹ ਕੋਈ ਕੰਮ ਹੋਵੇ, ਕੋਈ ਕਲਾ ਹੋਵੇ, ਕੋਈ ਤਕਨੀਕ ਹੋਵੇ, ਕੋਈ ਸਮੱਸਿਆ ਹੱਲ ਕਰਨ ਦੀ ਸਮਝ ਹੋਵੇ। ਜੋ ਚੀਜ਼ ਤੁਸੀਂ ਚੰਗੀ ਕਰ ਸਕਦੇ ਹੋ, ਉਹੀ ਚੀਜ਼ ਇੱਕ ਦਿਨ ਲੋਕਾਂ ਨੂੰ ਤੁਹਾਡੇ ਕੋਲ ਲੈ ਆਉਂਦੀ ਹੈ। ਅਤੇ ਜਦੋਂ ਲੋਕ ਤੁਹਾਡੇ ਕੋਲ ਆਉਂਦੇ ਨੇ, ਉਹ ਤੁਹਾਨੂੰ ਸੀਰੀਅਸ ਲੈਂਦੇ ਨੇ। ਪਰ ਸਕਿੱਲ ਇਕੱਲੀ ਕਾਫੀ ਨਹੀਂ ਹੁੰਦੀ। ਸਕਿੱਲ ਨੂੰ ਡਿਸਪਲਿਨ ਚਾਹੀਦਾ ਹੈ। ਡਿਸਪਲਿਨ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਉਹ ਕੰਮ ਵੀ ਕਰੋ ਜੋ ਤੁਹਾਡਾ ਮਨ ਨਹੀਂ ਕਰਦਾ। ਉਹ ਦਿਨ ਵੀ ਮਿਹਨਤ ਕਰੋ ਜਦੋਂ ਕੋਈ ਦੇਖ ਨਹੀਂ ਰਿਹਾ। ਜਿਸ ਇਨਸਾਨ ਦੀ ਜ਼ਿੰਦਗੀ ਵਿੱਚ ਡਿਸਪਲਿਨ ਨਹੀਂ ਹੁੰਦਾ, ਉਸ ਦੀ ਕਾਬਲੀਅਤ ਵੀ ਹੌਲੀ-ਹੌਲੀ ਖਤਮ ਹੋ ਜਾਂਦੀ ਹੈ। ਪਰ ਜਿਸ ਇਨਸਾਨ ਦੀ ਜ਼ਿੰਦਗੀ ਵਿੱਚ ਡਿਸਪਲਿਨ ਹੁੰਦਾ ਹੈ, ਉਹ ਆਮ ਹੋ ਕੇ ਵੀ ਖਾਸ ਬਣ ਜਾਂਦਾ ਹੈ। ਲੋਕ ਅਕਸਰ ਟੈਲੈਂਟ ਦੀ ਗੱਲ ਕਰਦੇ ਨੇ, ਪਰ ਦੁਨੀਆ ਅਸਲ ਵਿੱਚ ਕੰਸਿਸਟੈਂਸੀ ਨੂੰ ਇੱਜ਼ਤ ਦਿੰਦੀ ਹੈ। ਜੋ ਬੰਦਾ ਹਰ ਰੋਜ਼ ਆਉਂਦਾ ਹੈ, ਹਰ ਰੋਜ਼ ਕੰਮ ਕਰਦਾ ਹੈ, ਹਰ ਰੋਜ਼ ਥੋੜ੍ਹਾ ਬਿਹਤਰ ਬਣਦਾ ਹੈ, ਉਹ ਬੰਦਾ ਇੱਕ ਦਿਨ ਚੁੱਪਚਾਪ ਸਭ ਤੋਂ ਅੱਗੇ ਨਿਕਲ ਜਾਂਦਾ ਹੈ। ਅਤੇ ਜਦੋਂ ਉਹ ਅੱਗੇ ਨਿਕਲਦਾ ਹੈ, ਲੋਕ ਅਚਾਨਕ ਕਹਿੰਦੇ ਨੇ, ਇਹ ਤਾਂ ਬਹੁਤ ਕਾਬਿਲ ਹੈ। ਪਰ ਕੋਈ ਨਹੀਂ ਵੇਖਦਾ ਉਹ ਸਾਲ, ਉਹ ਥਕਾਵਟ, ਉਹ ਚੁੱਪ ਮਿਹਨਤ ਜੋ ਇਸ ਦੇ ਪਿੱਛੇ ਹੁੰਦੀ ਹੈ। ਆਪਣੀ ਵੈਲਿਊ ਬਣਾਉਣ ਦਾ ਇੱਕ ਹੋਰ ਜ਼ਰੂਰੀ ਹਿੱਸਾ ਹੁੰਦਾ ਹੈ ਭਰੋਸੇਯੋਗ ਬਣਨਾ। ਜੇ ਲੋਕ ਤੁਹਾਡੇ ਉੱਤੇ ਭਰੋਸਾ ਨਹੀਂ ਕਰ ਸਕਦੇ, ਤਾਂ ਤੁਹਾਡੀ ਸਕਿੱਲ ਵੀ ਅਧੂਰੀ ਰਹਿ ਜਾਂਦੀ ਹੈ। ਜੋ ਕਿਹਾ ਉਹ ਕਰਨਾ, ਜੋ ਸ਼ੁਰੂ ਕੀਤਾ ਉਹ ਪੂਰਾ ਕਰਨਾ, ਸਮੇਂ ਤੇ ਪਹੁੰਚਣਾ। ਇਹ ਚੀਜ਼ਾਂ ਛੋਟੀਆਂ ਲੱਗਦੀਆਂ ਨੇ, ਪਰ ਇਹੀ ਚੀਜ਼ਾਂ ਇਨਸਾਨ ਦੀ ਵੈਲਿਊ ਬਣਾਉਂਦੀਆਂ ਨੇ। ਇੱਜ਼ਤ ਉਹਨਾਂ ਨੂੰ ਮਿਲਦੀ ਹੈ ਜੋ ਲੋੜ ਪੈਣ ਤੇ ਕੰਮ ਆਉਂਦੇ ਨੇ। ਇਸ ਲਈ ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਨੂੰ ਮੁੜ ਸੀਰੀਅਸ ਲੈਣ, ਤਾਂ ਆਪਣੀ ਵੈਲਿਊ ਬਣਾਉਣ ਤੇ ਧਿਆਨ ਦਿਓ। ਸਕਿੱਲ ਨਾਲ, ਡਿਸਪਲਿਨ ਨਾਲ, ਕੰਸਿਸਟੈਂਸੀ ਨਾਲ। ਇੱਜ਼ਤ ਵਾਪਸ ਬਣਾਉਣ ਦਾ ਇਹ ਪੰਜਵਾਂ ਰਸਤਾ ਹੈ, ਚੁੱਪਚਾਪ ਆਪਣੇ ਆਪ ਨੂੰ ਮਜ਼ਬੂਤ ਬਣਾਉਣਾ।
ਇੱਜ਼ਤ ਵਾਪਸ ਬਣਾਉਣ ਦਾ ਇੱਕ ਬਹੁਤ ਔਖਾ ਪਰ ਬਹੁਤ ਤਾਕਤਵਰ ਰਸਤਾ ਹੁੰਦਾ ਹੈ ਧੀਰਜ ਰੱਖਣਾ ਅਤੇ ਸਮੇਂ ਦੀ ਕਦਰ ਕਰਨੀ, ਕਿਉਂਕਿ ਕਈ ਵਾਰੀ ਇਨਸਾਨ ਸਭ ਕੁਝ ਠੀਕ ਕਰਨਾ ਸ਼ੁਰੂ ਕਰ ਦਿੰਦਾ ਹੈ, ਪਰ ਨਤੀਜੇ ਤੁਰੰਤ ਨਾ ਮਿਲਣ ਕਰਕੇ ਹੌਸਲਾ ਹਾਰ ਬੈਠਦਾ ਹੈ। ਇਹ ਭੁੱਲ ਹੁੰਦੀ ਹੈ। ਜ਼ਿੰਦਗੀ ਵਿੱਚ ਜੋ ਕੁਝ ਟੁੱਟਦਾ ਹੈ, ਉਹ ਹੌਲੀ-ਹੌਲੀ ਹੀ ਬਣਦਾ ਹੈ। ਇੱਜ਼ਤ ਵੀ ਇਉਂ ਹੀ ਹੁੰਦੀ ਹੈ, ਇੱਕ ਦਿਨ ਵਿੱਚ ਨਹੀਂ ਜਾਂਦੀ, ਇੱਕ ਦਿਨ ਵਿੱਚ ਵਾਪਸ ਵੀ ਨਹੀਂ ਆਉਂਦੀ। ਧੀਰਜ ਦਾ ਮਤਲਬ ਇਹ ਨਹੀਂ ਕਿ ਤੁਸੀਂ ਬੈਠ ਕੇ ਉਡੀਕ ਕਰਦੇ ਰਹੋ। ਧੀਰਜ ਦਾ ਮਤਲਬ ਹੁੰਦਾ ਹੈ ਚੁੱਪਚਾਪ ਸਹੀ ਕਰਦੇ ਰਹਿਣਾ, ਭਾਵੇਂ ਕੋਈ ਦੇਖੇ ਜਾਂ ਨਾ ਦੇਖੇ। ਕਈ ਵਾਰੀ ਤੁਸੀਂ ਮਹਿਸੂਸ ਕਰੋਗੇ ਕਿ ਤੁਸੀਂ ਬਦਲ ਗਏ ਹੋ, ਤੁਸੀਂ ਹੁਣ ਗੰਭੀਰ ਹੋ, ਤੁਸੀਂ ਹੁਣ ਜ਼ਿੰਮੇਵਾਰ ਹੋ, ਪਰ ਲੋਕ ਅਜੇ ਵੀ ਤੁਹਾਨੂੰ ਪੁਰਾਣੀ ਨਜ਼ਰ ਨਾਲ ਦੇਖਦੇ ਨੇ। ਉਸ ਵੇਲੇ ਮਨ ਕਰਦਾ ਹੈ ਛੱਡ ਦੇਣ ਨੂੰ, ਉਸ ਵੇਲੇ ਮਨ ਕਰਦਾ ਹੈ ਕਹਿਣ ਨੂੰ ਕਿ ਕੋਈ ਫਰਕ ਨਹੀਂ ਪੈਂਦਾ, ਪਰ ਅਸਲ ਵਿੱਚ ਉਹੀ ਵੇਲਾ ਹੁੰਦਾ ਹੈ ਜਦੋਂ ਤੁਹਾਨੂੰ ਸਭ ਤੋਂ ਜ਼ਿਆਦਾ ਟਿਕੇ ਰਹਿਣਾ ਪੈਂਦਾ ਹੈ। ਲੋਕਾਂ ਦੀ ਸੋਚ ਬਦਲਣ ਵਿੱਚ ਸਮਾਂ ਲੱਗਦਾ ਹੈ, ਭਰੋਸਾ ਬਣਨ ਵਿੱਚ ਸਮਾਂ ਲੱਗਦਾ ਹੈ ਅਤੇ ਇੱਜ਼ਤ ਬਣਨ ਵਿੱਚ ਵੀ ਸਮਾਂ ਲੱਗਦਾ ਹੈ। ਜੋ ਇਨਸਾਨ ਇਸ ਸਮੇਂ ਨੂੰ ਸਹਾਰ ਲੈਂਦਾ ਹੈ, ਉਹ ਆਖਿਰਕਾਰ ਅੱਗੇ ਨਿਕਲ ਜਾਂਦਾ ਹੈ। ਧੀਰਜ ਤੁਹਾਨੂੰ ਅੰਦਰੋਂ ਮਜ਼ਬੂਤ ਬਣਾਉਂਦਾ ਹੈ। ਉਹ ਤੁਹਾਨੂੰ ਜਲਦੀ ਨਹੀਂ ਕਰਨ ਦਿੰਦਾ। ਉਹ ਤੁਹਾਨੂੰ ਗਲਤ ਕਦਮ ਨਹੀਂ ਚੁੱਕਣ ਦਿੰਦਾ। ਕਈ ਵਾਰੀ ਲੋਕ ਗੁੱਸੇ ਵਿੱਚ ਕੁਝ ਐਸਾ ਕਰ ਜਾਂਦੇ ਨੇ ਜੋ ਸਾਲਾਂ ਦੀ ਮਿਹਨਤ ਨੂੰ ਇੱਕ ਪਲ ਵਿੱਚ ਖਰਾਬ ਕਰ ਦਿੰਦਾ ਹੈ। ਧੀਰਜ ਉਸ ਗੁੱਸੇ ਨੂੰ ਰੋਕਦਾ ਹੈ। ਧੀਰਜ ਉਸ ਜਲਦੀ ਨੂੰ ਰੋਕਦਾ ਹੈ। ਧੀਰਜ ਤੁਹਾਨੂੰ ਸਹੀ ਰਸਤੇ ਤੇ ਰੱਖਦਾ ਹੈ। ਸਮੇਂ ਦੀ ਕਦਰ ਕਰਨੀ ਵੀ ਇੱਥੇ ਬਹੁਤ ਜ਼ਰੂਰੀ ਹੈ। ਜੋ ਇਨਸਾਨ ਆਪਣੇ ਸਮੇਂ ਦੀ ਕਦਰ ਨਹੀਂ ਕਰਦਾ, ਉਸ ਦੀ ਦੁਨੀਆ ਵੀ ਉਸ ਦੀ ਕਦਰ ਨਹੀਂ ਕਰਦੀ। ਹਰ ਦਿਨ ਤੁਹਾਡੇ ਕੋਲ ਇੱਕ ਮੌਕਾ ਹੁੰਦਾ ਹੈ ਕੁਝ ਸਹੀ ਕਰਨ ਦਾ, ਕੁਝ ਬਿਹਤਰ ਬਣਨ ਦਾ। ਪਰ ਬਹੁਤ ਸਾਰੇ ਲੋਕ ਉਹ ਸਮਾਂ ਗੁਆ ਦਿੰਦੇ ਨੇ, ਉਹ ਟਾਲਮ-ਟੋਲ ਕਰਦੇ ਰਹਿੰਦੇ ਨੇ, ਉਹ ਕੱਲ੍ਹ ਤੇ ਛੱਡ ਦਿੰਦੇ ਨੇ ਅਤੇ ਕੱਲ੍ਹ ਕਦੇ ਨਹੀਂ ਆਉਂਦਾ। ਜਿਸ ਇਨਸਾਨ ਨੇ ਸਮੇਂ ਨੂੰ ਗੰਭੀਰਤਾ ਨਾਲ ਲੈ ਲਿਆ, ਉਸਨੇ ਆਪਣੀ ਜ਼ਿੰਦਗੀ ਨੂੰ ਗੰਭੀਰਤਾ ਨਾਲ ਲੈ ਲਿਆ। ਉਹ ਹਰ ਦਿਨ ਥੋੜ੍ਹਾ ਅੱਗੇ ਵਧਦਾ ਹੈ, ਉਹ ਹਰ ਦਿਨ ਥੋੜ੍ਹਾ ਸਿੱਖਦਾ ਹੈ, ਉਹ ਹਰ ਦਿਨ ਥੋੜ੍ਹਾ ਸੁਧਰਦਾ ਹੈ ਅਤੇ ਇਹ ਥੋੜ੍ਹਾ-ਥੋੜ੍ਹਾ ਇੱਕ ਦਿਨ ਬਹੁਤ ਵੱਡਾ ਬਣ ਜਾਂਦਾ ਹੈ। ਧੀਰਜ ਦਾ ਇੱਕ ਹੋਰ ਫਾਇਦਾ ਇਹ ਹੁੰਦਾ ਹੈ ਕਿ ਇਹ ਤੁਹਾਨੂੰ ਸ਼ਾਂਤ ਰੱਖਦਾ ਹੈ। ਸ਼ਾਂਤ ਮਨ ਸਹੀ ਫੈਸਲੇ ਕਰਦਾ ਹੈ। ਘਬਰਾਇਆ ਮਨ ਅਕਸਰ ਗਲਤ ਰਸਤਾ ਚੁਣ ਲੈਂਦਾ ਹੈ। ਜਦੋਂ ਤੁਸੀਂ ਸ਼ਾਂਤ ਰਹਿੰਦੇ ਹੋ, ਤਾਂ ਤੁਸੀਂ ਸਥਿਤੀ ਨੂੰ ਸਹੀ ਤਰੀਕੇ ਨਾਲ ਸਮਝ ਸਕਦੇ ਹੋ ਅਤੇ ਸਹੀ ਫੈਸਲਾ ਕਰ ਸਕਦੇ ਹੋ। ਇੱਜ਼ਤ ਵਾਪਸ ਬਣਾਉਣ ਦਾ ਸਫ਼ਰ ਦੌੜ ਨਹੀਂ ਹੁੰਦਾ। ਇਹ ਇੱਕ ਲੰਬਾ ਪੈਦਲ ਸਫ਼ਰ ਹੁੰਦਾ ਹੈ ਜਿੱਥੇ ਹਰ ਕਦਮ ਮਤਲਬ ਰੱਖਦਾ ਹੈ। ਜੋ ਇਨਸਾਨ ਇਸ ਸਫ਼ਰ ਵਿੱਚ ਟਿਕਿਆ ਰਹਿੰਦਾ ਹੈ, ਉਹ ਆਖਿਰਕਾਰ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਇਸ ਲਈ ਜੇ ਤੁਸੀਂ ਸੱਚਮੁੱਚ ਆਪਣੀ ਇੱਜ਼ਤ ਵਾਪਸ ਬਣਾਉਣਾ ਚਾਹੁੰਦੇ ਹੋ, ਤਾਂ ਧੀਰਜ ਨੂੰ ਆਪਣਾ ਸਾਥੀ ਬਣਾਓ ਅਤੇ ਸਮੇਂ ਨੂੰ ਆਪਣਾ ਅਧਿਆਪਕ ਬਣਾਓ। ਇੱਜ਼ਤ ਵਾਪਸ ਬਣਾਉਣ ਦਾ ਇਹ ਛੇਵਾਂ ਰਸਤਾ ਹੈ: ਸ਼ਾਂਤ, ਸਥਿਰ, ਲੰਬੇ ਸਮੇਂ ਲਈ। ਇੱਜ਼ਤ ਵਾਪਸ ਬਣਾਉਣ ਦਾ ਆਖਰੀ ਅਤੇ ਸਭ ਤੋਂ ਗਹਿਰਾ ਰਸਤਾ ਹੁੰਦਾ ਹੈ ਆਪਣੀ ਪਹਿਚਾਨ ਨਵੀਂ ਬਣਾਉਣਾ, ਕਿਉਂਕਿ ਅਸਲ ਵਿੱਚ ਲੋਕ ਤੁਹਾਡੇ ਬਦਲੇ ਹੋਏ ਰਵੱਈਏ ਨੂੰ ਨਹੀਂ, ਤੁਹਾਡੀ ਨਵੀਂ ਪਹਿਚਾਨ ਨੂੰ ਮੰਨਦੇ ਨੇ। ਹਰ ਇਨਸਾਨ ਦੀ ਇੱਕ ਤਸਵੀਰ ਲੋਕਾਂ ਦੇ ਦਿਮਾਗ ਵਿੱਚ ਬਣੀ ਹੋਈ ਹੁੰਦੀ ਹੈ। ਉਹ ਤਸਵੀਰ ਤੁਹਾਡੇ ਪੁਰਾਣੇ ਕੰਮਾਂ ਨਾਲ ਬਣੀ ਹੁੰਦੀ ਹੈ, ਤੁਹਾਡੇ ਪੁਰਾਣੇ ਫੈਸਲਿਆਂ ਨਾਲ ਬਣੀ ਹੁੰਦੀ ਹੈ। ਜਦੋਂ ਤੁਸੀਂ ਬਦਲਦੇ ਹੋ, ਤਾਂ ਸਭ ਤੋਂ ਔਖਾ ਕੰਮ ਹੁੰਦਾ ਹੈ ਉਸ ਪੁਰਾਣੀ ਤਸਵੀਰ ਨੂੰ ਮਿਟਾਉਣਾ। ਲੋਕ ਅਕਸਰ ਤੁਹਾਨੂੰ ਉਹੀ ਸਮਝਦੇ ਰਹਿੰਦੇ ਨੇ ਜੋ ਤੁਸੀਂ ਪਹਿਲਾਂ ਸੀ, ਭਾਵੇਂ ਤੁਸੀਂ ਅੰਦਰੋਂ ਬਿਲਕੁਲ ਬਦਲ ਗਏ ਹੋ। ਇਸ ਲਈ ਆਖਰੀ ਕਦਮ ਇਹ ਨਹੀਂ ਹੁੰਦਾ ਕਿ ਤੁਸੀਂ ਲੋਕਾਂ ਨੂੰ ਕਹੋ ਕਿ ਮੈਂ ਬਦਲ ਗਿਆ ਹਾਂ। ਆਖਰੀ ਕਦਮ ਇਹ ਹੁੰਦਾ ਹੈ ਕਿ ਤੁਸੀਂ ਐਸਾ ਜੀਓ ਕਿ ਲੋਕ ਆਪ ਹੀ ਕਹਿ ਦੇਣ।
ਨਵੀਂ ਪਹਿਚਾਣ ਸ਼ਬਦਾਂ ਨਾਲ ਨਹੀਂ ਬਣਦੀ, ਉਹ ਰੋਜ਼ਾਨਾ ਦੇ ਫੈਸਲਿਆਂ ਨਾਲ ਬਣਦੀ ਹੈ। ਉਹ ਤੁਹਾਡੇ ਚੁੱਪਚਾਪ ਚੁਣੇ ਰਸਤੇ ਨਾਲ ਬਣਦੀ ਹੈ। ਜਦੋਂ ਤੁਸੀਂ ਲਗਾਤਾਰ ਇੱਕੋ ਜਿਹੀ ਦਿਸ਼ਾ ਵਿੱਚ ਚੱਲਦੇ ਰਹਿੰਦੇ ਹੋ, ਤਾਂ ਇੱਕ ਦਿਨ ਲੋਕ ਤੁਹਾਨੂੰ ਨਵੇਂ ਨਾਮ ਨਾਲ ਜਾਣਨ ਲੱਗ ਪੈਂਦੇ ਨੇ। ਕੋਈ ਤੁਹਾਨੂੰ ਜ਼ਿੰਮੇਵਾਰ ਕਹਿੰਦਾ ਹੈ, ਕੋਈ ਤੁਹਾਨੂੰ ਭਰੋਸੇਯੋਗ ਕਹਿੰਦਾ ਹੈ, ਕੋਈ ਤੁਹਾਨੂੰ ਮਜ਼ਬੂਤ ਕਹਿੰਦਾ ਹੈ। ਪਰ ਇਹ ਸ਼ਬਦ ਇੱਕ ਦਿਨ ਵਿੱਚ ਨਹੀਂ ਆਉਂਦੇ, ਇਹ ਸਾਲਾਂ ਦੀ ਲਗਾਤਾਰ ਮਿਹਨਤ ਨਾਲ ਆਉਂਦੇ ਨੇ। ਨਵੀਂ ਪਹਿਚਾਣ ਬਣਾਉਣ ਵਿੱਚ ਸਭ ਤੋਂ ਵੱਡੀ ਰੁਕਾਵਟ ਹੁੰਦੀ ਹੈ ਤੁਹਾਡਾ ਪੁਰਾਣਾ ਆਰਾਮ, ਪੁਰਾਣੀਆਂ ਆਦਤਾਂ, ਪੁਰਾਣੇ ਬਹਾਨੇ, ਪੁਰਾਣੇ ਡਰ। ਇਹ ਸਭ ਤੁਹਾਨੂੰ ਵਾਪਸ ਉੱਥੇ ਹੀ ਲੈ ਜਾਣਾ ਚਾਹੁੰਦੇ ਨੇ ਜਿੱਥੇ ਤੁਸੀਂ ਪਹਿਲਾਂ ਸੀ। ਪਰ ਜੇ ਤੁਸੀਂ ਸੱਚਮੁੱਚ ਆਪਣੀ ਇੱਜ਼ਤ ਵਾਪਸ ਬਣਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਹਰ ਦਿਨ ਆਪਣੀ ਨਵੀਂ ਪਹਿਚਾਣ ਨੂੰ ਚੁਣਨਾ ਪਵੇਗਾ। ਭਾਵੇਂ ਉਹ ਔਖਾ ਹੋਵੇ, ਭਾਵੇਂ ਉਹ ਇਕੱਲਾ ਰਸਤਾ ਹੋਵੇ, ਭਾਵੇਂ ਕਿਸੇ ਨੂੰ ਸਮਝ ਨਾ ਆਵੇ। ਨਵੀਂ ਪਹਿਚਾਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਦੂਜਿਆਂ ਨੂੰ ਦਿਖਾਉਣ ਲਈ ਕੁਝ ਬਣੋ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਅੰਦਰ ਉਹ ਬਣ ਜਾਓ ਜਿਸ ਤੇ ਤੁਸੀਂ ਖੁਦ ਮਾਣ ਕਰ ਸਕੋ। ਜਦੋਂ ਤੁਸੀਂ ਆਪਣੇ ਆਪ ਤੇ ਮਾਣ ਕਰਨਾ ਸਿੱਖ ਲੈਂਦੇ ਹੋ, ਤਾਂ ਦੁਨੀਆ ਨੂੰ ਵੀ ਤੁਹਾਡੇ ਤੇ ਮਾਣ ਕਰਨਾ ਪੈਂਦਾ ਹੈ। ਇੱਕ ਸਮਾਂ ਆਉਂਦਾ ਹੈ ਜਦੋਂ ਲੋਕ ਕਹਿਣਾ ਸ਼ੁਰੂ ਕਰ ਦਿੰਦੇ ਨੇ, ਇਹ ਇਨਸਾਨ ਪਹਿਲਾਂ ਵਰਗਾ ਨਹੀਂ ਰਿਹਾ, ਇਹ ਹੁਣ ਕੁਝ ਹੋਰ ਹੈ। ਉਹ ਕੁਝ ਹੋਰ ਹੀ ਤੁਹਾਡੀ ਅਸਲੀ ਜਿੱਤ ਹੁੰਦੀ ਹੈ। ਇਸ ਸਫ਼ਰ ਵਿੱਚ ਤੁਸੀਂ ਕਈ ਵਾਰੀ ਇਕੱਲੇ ਹੋਵੋਗੇ, ਕਈ ਵਾਰੀ ਤੁਹਾਨੂੰ ਲੱਗੇਗਾ ਕਿ ਕੋਈ ਸਮਝ ਨਹੀਂ ਰਿਹਾ, ਕਈ ਵਾਰੀ ਮਨ ਕਰੇਗਾ ਛੱਡ ਦੇਣ ਦਾ। ਪਰ ਯਾਦ ਰੱਖੋ, ਜੋ ਸਫ਼ਰ ਅੰਦਰੋਂ ਸ਼ੁਰੂ ਹੁੰਦਾ ਹੈ, ਉਹ ਕਦੇ ਵੀ ਖਾਲੀ ਨਹੀਂ ਜਾਂਦਾ। ਇੱਕ ਦਿਨ ਆਉਂਦਾ ਹੈ ਜਦੋਂ ਲੋਕ ਬਿਨਾਂ ਕੁਝ ਕਹੇ ਤੁਹਾਡਾ ਆਦਰ ਕਰਨ ਲੱਗ ਪੈਂਦੇ ਨੇ। ਉਹ ਤੁਹਾਡੀ ਗੱਲ ਸੁਣਦੇ ਨੇ, ਉਹ ਤੁਹਾਡੀ ਰਾਏ ਦੀ ਕਦਰ ਕਰਦੇ ਨੇ, ਉਹ ਤੁਹਾਡੇ ਫੈਸਲਿਆਂ ਨੂੰ ਗੰਭੀਰਤਾ ਨਾਲ ਲੈਂਦੇ ਨੇ। ਉਸ ਦਿਨ ਤੁਹਾਨੂੰ ਸਮਝ ਆਉਂਦਾ ਹੈ ਕਿ ਇੱਜ਼ਤ ਵਾਪਸ ਆ ਗਈ ਹੈ, ਪਰ ਉਹ ਇੱਜ਼ਤ ਸ਼ੋਰ ਨਾਲ ਨਹੀਂ ਆਈ ਹੁੰਦੀ, ਉਹ ਚੁੱਪ ਨਾਲ ਆਈ ਹੁੰਦੀ ਹੈ। ਜੇ ਤੁਸੀਂ ਇਸ ਵੀਡੀਓ ਵਿੱਚ ਆਪਣਾ ਚਿਹਰਾ ਵੇਖਿਆ ਹੈ, ਜੇ ਤੁਹਾਨੂੰ ਲੱਗਿਆ ਹੈ ਕਿ ਇਹ ਸਫ਼ਰ ਤੁਹਾਡਾ ਵੀ ਹੋ ਸਕਦਾ ਹੈ, ਤਾਂ ਇਹ ਯਾਦ ਰੱਖੋ, ਤੁਸੀਂ ਅਜੇ ਦੇਰ ਨਹੀਂ ਕੀਤੀ। ਸ਼ੁਰੂਆਤ ਹਮੇਸ਼ਾ ਅੱਜ ਤੋਂ ਹੋ ਸਕਦੀ ਹੈ, ਇੱਕ ਛੋਟੇ ਫੈਸਲੇ ਨਾਲ, ਇੱਕ ਛੋਟੇ ਕਦਮ ਨਾਲ। ਅਤੇ ਜੇ ਇਹ ਗੱਲਾਂ ਤੁਹਾਡੇ ਦਿਲ ਨੂੰ ਲੱਗੀਆਂ ਨੇ, ਜੇ ਆਡੀਓ ਬੁੱਕ ਤੁਹਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ, ਤਾਂ ਇਸ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ। ਇਸ ਨੂੰ ਉਹਨਾਂ ਨਾਲ ਸ਼ੇਅਰ ਕਰੋ ਜਿਨ੍ਹਾਂ ਨੂੰ ਅੱਜ ਇਸ ਦੀ ਸਭ ਤੋਂ ਜ਼ਿਆਦਾ ਲੋੜ ਹੈ। ਅਤੇ ਜੇ ਤੁਸੀਂ ਐਸੀਆਂ ਹੀ ਗਹਿਰੀਆਂ, ਸੋਚ ਬਦਲਣ ਵਾਲੀਆਂ ਆਡੀਓ ਬੁੱਕਸ ਸੁਣਨਾ ਚਾਹੁੰਦੇ ਹੋ, ਤਾਂ udaan punjabi ਚੈਨਲ ਨੂੰ ਸਬਸਕ੍ਰਾਈਬ ਕਰੋ। ਕਮੈਂਟ ਵਿੱਚ ਇਹ ਜ਼ਰੂਰ ਦੱਸੋ ਕਿ ਤੁਹਾਡੇ ਲਈ ਇੱਜ਼ਤ ਦਾ ਅਸਲ ਮਤਲਬ ਕੀ ਹੈ। ਤੁਹਾਡੀ ਇੱਕ ਲਾਈਨ ਕਿਸੇ ਹੋਰ ਲਈ ਹੌਸਲਾ ਬਣ ਸਕਦੀ ਹੈ। ਅਸੀਂ ਫੇਰ ਮਿਲਾਂਗੇ, ਇੱਕ ਹੋਰ ਸੋਚ, ਇੱਕ ਹੋਰ ਸਫ਼ਰ, ਇੱਕ ਹੋਰ ਮਜ਼ਬੂਤ ਕਦਮ ਦੇ ਨਾਲ।